ਇਹ ਪਸ਼ੂਆਂ ਨਾਲ ਕਿਹੜਾ ਕੋਠੀਆਂ ਪੈਂਦੀਆਂ?
ਕੋਠੀਆਂ ਵੀਰੇ ਪਾਈਆਂ, ਆਪਣੇ ਕੋਲੇ ਮਿਸਾਲ ਆ।
ਅੱਛਾ।
ਹਾਂ, ਕਿੱਲਾ ਜ਼ਮੀਨ ਦਾ ਹੋਵੇ, ਘਰ-ਬਾਰ ਨਹੀਂ ਏਡਾ ਵਧੀਆ ਪੈਂਦਾ। ਆਪਾਂ ਮਿਹਨਤ ਕਰਕੇ ਪਾਇਆ। ਆਪਣੇ ਇੱਥੇ ਹੋਰ ਵੀ ਲੋਕੀ ਗੱਲਾਂ ਕਹਿੰਦੇ ਆ, ਇਹ ਸਾਰੀ ਦਿਹਾੜੀ ਗੋਹਾ ਸਿੱਟਦੇ ਰਹਿੰਦੇ ਆ, ਇਹਨਾਂ ਨੂੰ ਕਿਸੇ ਨੇ ਰਿਸ਼ਤਾ ਨਹੀਂ ਕਰਨਾ। ਲੋਕੀ ਤਾਂ ਬਹੁਤ ਕੁਝ ਕਹਿੰਦੇ ਆ, ਗੋਹਾ ਸਿੱਟਦੇ ਫਿਰਦੇ ਆ, ਇਹਨਾਂ ਚੋਂ ਮੁਸ਼ਕ ਮਾਰਦਾ। ਆਪਾਂ ਆਪਦੀ ਕਮਾਈ ਕਰਦੇ ਆ, ਕਿਸੇ ਨੇ ਕੀ ਮੁਸ਼ਕ ਤੋਂ ਲੈਣਾ, ਕੀ ਖਰਾਬ ਕਰ ਲੈਂਦੇ ਆ।
ਜੀ।
ਮਿਹਨਤ ਵੱਲ ਧਿਆਨ ਦਿਓ।
ਜੀ।
ਇੱਕ ਵਾਰੀ ਪਸ਼ੂ ਰੱਖ ਕੇ ਤਾਂ ਵੇਖੋ, ਕਰਕੇ ਵੇਖੋ, ਜੇ ਤੁਹਾਨੂੰ ਘਾਟਾ ਦੇ ਗਏ ਤਾਂ ਅਸੀਂ ਬੈਠੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਪੋਡਕਾਸਟ ਵਿੱਚ। ਅੱਜ ਜਿਵੇਂ ਕਿ ਆਪਣੇ Punjab ਦੇ ਵਿੱਚ ਕਹਿੰਦੇ ਆ ਵੀ ਕੋਈ ਕੰਮ ਨਹੀਂ ਰਹਿ ਗਿਆ, ਇੱਥੇ ਨੌਜਵਾਨਾਂ ਦੀ ਇਹੀ ਸੋਚ ਹੁੰਦੀ ਆ ਜਾਂ ਇਹੀ ਕਹਿਣਾ ਹੁੰਦਾ ਕਿ Punjab ਦੇ ਵਿੱਚ ਕੋਈ ਕੰਮ ਨਹੀਂ, ਇੱਥੇ ਭਈਏ ਹੀ ਸਾਰਾ ਕੰਮ ਕਰਦੇ ਆ। ਪਰ ਨਹੀਂ, ਸਾਡੇ ਪਿੰਡ ਭਲੂਰ ਦਾ ਇਹ ਨੌਜਵਾਨ ਬਲਜਿੰਦਰ ਸਿੰਘ, ਜਿਹਦੇ ਨਾਲ ਕਿ ਤੁਹਾਡੀ ਅੱਜ ਗੱਲਬਾਤ ਕਰਾਉਣੀ ਚਾਹਾਂਗੇ, ਜਿਹੜਾ ਕਿ ਪਿਛਲੇ 12-13 ਸਾਲ ਤੋਂ ਪਸ਼ੂ ਪਾਲਣ ਦਾ ਕੰਮ ਕਰਦਾ, ਤੇ ਅੱਜ ਉਹਦੇ ਨਾਲ ਕਰਾਉਂਦੇ ਆ ਗੱਲਬਾਤ। ਜਿਵੇਂ ਕਈ ਲੋਕ ਕਹਿੰਦੇ ਪਸ਼ੂਆਂ ਦੇ ਵਿੱਚ ਕੋਈ ਜ਼ਿਆਦਾ ਪ੍ਰੋਫਿਟ ਨਹੀਂ ਹੈਗਾ, ਲਾਸ ਹੀ ਜ਼ਿਆਦੇ ਆ, ਬਿਮਾਰ ਹੁੰਦੇ ਆ ਪਸ਼ੂ, ਸਾਰੀ ਗੱਲਬਾਤ ਅੱਜ ਕਰਾਂਗੇ। ਤੇ ਆਜੋ ਕਰਵਾਉਂਦੇ ਆ ਗੱਲਬਾਤ ਵੀਰ ਆਪਣੇ ਪਿੰਡ ਭਲੂਰ ਦੇ ਬਲਜਿੰਦਰ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਵਧੀਆ, ਤੁਸੀਂ ਦੱਸੋ ਬਾਈ ਜੀ।
ਜਿਵੇਂ ਕਿ ਆਪਣੇ ਨੌਜਵਾਨ ਇਹੀ ਕਹਿੰਦੇ ਆ ਜਾਂ Punjab 'ਚ ਹੋਰ ਵੀ ਲੋਕ ਕਹਿੰਦੇ ਆ, ਮੇਰੇ ਵਰਗੇ ਵੀ ਇਹੀ ਕਹਿੰਦੇ ਆ ਵੀ ਜਿਹੜੇ ਕੋਈ ਇਹ ਪਸ਼ੂ ਪਾਲਣ ਦਾ ਕਿੱਤਾ ਧੰਦਾ ਹਨਾ, ਵੀ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਆ, ਪਸ਼ੂ ਬਣਦੇ ਨਹੀਂ ਜਾਂ ਦੁੱਧ ਅੱਜ ਕੱਲ ਉਹ ਰੇਟ ਨਹੀਂ ਮਿਲਦਾ। ਤੁਸੀਂ ਪਿਛਲੇ 12 ਸਾਲਾਂ ਤੋਂ ਪਸ਼ੂਆਂ ਦਾ ਕੰਮ ਕਰਦੇ ਹੋ।
ਜੀ ਬਾਈ ਜੀ।
ਤੁਸੀਂ ਅੱਜ ਕੱਲੀ ਕੱਲੀ ਆਪਣੇ ਦਰਸ਼ਕਾਂ ਨੂੰ ਇਹ ਗੱਲ ਦੱਸੋ ਵੀ ਇਹਦੇ ਵਿੱਚ ਨਫਾ ਹੈ ਕਿ ਨੁਕਸਾਨ ਹੈ, ਜਾਂ ਤੁਸੀਂ ਕਦੋਂ ਸ਼ੁਰੂ ਕੀਤਾ ਤੇ ਕਿੰਨੇ ਪਸ਼ੂਆਂ ਤੋਂ ਸ਼ੁਰੂ ਕੀਤਾ?
ਸਟਾਰਟਿੰਗ ਪਹਿਲਾਂ ਦਾਦੇ ਹੋਣੀ ਕੰਮ ਕਰਦੇ ਰਹੇ ਆ।
ਜੀ।
ਫਾਦਰ ਸਾਹਿਬ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਆ।
ਜੀ।
ਠੀਕ ਆ, ਮੈਂ ਪਿਛਲੇ 12 ਸਾਲ ਤੋਂ ਮੈਂ ਗ੍ਰੈਜੂਏਸ਼ਨ ਕੀਤੀ ਵੀ ਆ।
ਠੀਕ ਆ।
ਨੌਕਰੀ ਦੀ ਭਾਲ 'ਚ ਨਹੀਂ ਨੌਕਰੀ ਮਿਲੀ।
ਨਹੀਂ ਮਿਲੀ।
ਪਿਛਲੇ 12 ਸਾਲ ਤੋਂ ਮੈਂ ਇੱਕ ਮੱਝ ਲੈ ਕੇ ਦਿੱਤੀ ਸੀ ਮੈਨੂੰ ਘਰਦਿਆਂ ਨੇ।
ਅੱਛਾ, ਸਟਾਰਟ ਇੱਕ ਮੱਝ ਤੋਂ ਕੀਤਾ ਸੀ?
62,000 ਰੁਪਏ ਦੀ।
ਅੱਛਾ, 62,000 ਦੀ ਇੱਕ ਮੱਝ ਤੋਂ ਕੰਮ ਸ਼ੁਰੂ ਕੀਤਾ।
ਮੇਰੇ ਚਾਚਾ ਜੀ ਤੋਂ।
ਠੀਕ ਆ।
ਘਰੋਂ ਹੀ ਮੱਝ ਲਈ ਸੀ 62,000 ਦੀ, ਇੱਕ ਮੱਝ ਤੋਂ ਕੰਮ ਸਟਾਰਟ ਕੀਤਾ ਸੀ।
ਠੀਕ ਆ।
ਅੱਜ ਮੇਰੇ ਕੋਲੇ 20 ਨਗ ਆ।
20।
20 ਤੋਂ ਪਲੱਸ ਨਗ ਹੋ ਜਾਂਦੇ ਆ।
ਜੀ।
ਜਿਨ੍ਹਾਂ ਦੇ ਵਿੱਚੋਂ ਆਏ ਸਾਲ ਮੈਂ ਝੋਟੀਆਂ ਤਿਆਰ ਕਰਕੇ ਤਿੰਨ ਚਾਰ ਸੇਲ ਪਰਚੇਜ਼ ਦਾ ਕੰਮ ਕਰ ਦਿੰਦਾ ਉਹਨਾਂ।
ਠੀਕ ਆ।
ਵੇਚ ਦਿੰਦਾ, ਜਿਹੜਾ ਪ੍ਰੋਫਿਟ ਬਣ ਜਾਂਦਾ।
ਜੀ।
ਠੀਕ ਆ, ਮੈਂ ਦੁੱਧ ਦਾ ਕੰਮ ਕਰਦਾ, ਮੈਂ ਨੈਸਲੇ ਡੇਅਰੀ ਨੂੰ, ਮੋਗਾ ਨੂੰ।
ਅੱਛਾ, ਸਾਰਾ ਦੁੱਧ ਹੁੰਦਾ ਨੈਸਲੇ ਡੇਅਰੀ ਨੂੰ ਪਾਉਂਦੇ ਆ?
ਘਰਾਂ 'ਚ ਵੀ ਦਿੰਨੇ ਆ।
ਘਰਾਂ 'ਚ ਵੀ ਦਿੰਦੇ ਆ।
ਨੈਸਲੇ ਨੂੰ ਵੀ ਪਾਉਂਦੇ।
ਠੀਕ ਆ।
ਬਕਾਇਦਾ ਮੈਂ ਮੋਹਰਾ ਨਸਲ ਤੇ ਹੀ ਕੰਮ ਕਰਦਾ।
ਅੱਛਾ, ਸਾਰੇ ਆਪਣੇ ਕੋਲ ਮੋਹਰਾ ਨਸਲ ਹੀ ਆ?
ਮੋਹਰਾ ਨਸਲ ਹੀ ਆ।
ਤੇ ਜਿਵੇਂ ਅੱਜ ਕੱਲ ਕਹਿੰਦੇ ਵੀ ਦੁੱਧ ਦਾ ਰੇਟ ਹੈ ਨਹੀਂ, ਫਿਰ ਨੈਸਲੇ ਡੇਅਰੀ ਕਿ ਫੈਟ ਦਾ ਹਿਸਾਬ ਹੁੰਦਾ ਦੁੱਧ?
ਫੈਟ ਦਾ ਹਿਸਾਬ ਹੁੰਦਾ ਵੀਰੇ।
ਠੀਕ ਆ।
ਚੰਗੀ ਖੁਰਾਕ ਪਸ਼ੂ ਨੂੰ ਪਾਵਾਂਗੇ, ਚੰਗੀ ਪਸ਼ੂ ਦੀ ਕੇਅਰ ਕਰਾਂਗੇ, ਵਧੀਆ ਫੈਟ, ਵਧੀਆ NSF ਆਉਂਦੀ ਹੈ, ਵਧੀਆ ਰੇਟ ਮਿਲਦਾ ਸਾਨੂੰ ਤਾਂ।
ਜੀ।
ਜਿਵੇਂ ਕਹਿ ਦਿੰਦੇ ਆ ਵੀ ਅੱਜ ਸਭ ਤੋਂ ਮੇਨ ਤਾਂ ਬਿਮਾਰੀ ਇਹ ਆ ਵੀ ਕਹਿ ਦਿੰਦੇ ਆ ਪਸ਼ੂ ਇੱਕ ਤਾਂ ਬਿਮਾਰ ਜ਼ਿਆਦੇ ਹੁੰਦੇ ਆ, ਠੀਕ ਆ। ਦੂਜੀ ਗੱਲ ਇਹ ਆ ਵੀ ਪਸ਼ੂ ਜਿਵੇਂ ਬਣਦੇ ਨਹੀਂ, ਨਵੇਂ ਦੁੱਧ ਨਹੀਂ ਹੁੰਦੇ ਛੇਤੀ, ਵੀ ਪਸ਼ੂ ਅੱਜ ਕੱਲ ਟਾਵਰ ਲੱਗ ਗਏ ਜਾਂ ਜੇਬ ਹੋ ਗਿਆ ਜਾਂ ਮਾੜੀ ਖੁਰਾਕ ਕਹਿ ਸਕਦੇ ਆ, ਉਹਦੇ ਨਾਲ ਪਸ਼ੂ ਬੋਲਦੇ ਨਹੀਂ, ਯਾਨੀ ਨਵੇਂ ਦੁੱਧ ਨਹੀਂ
ਅੱਜ ਤੱਕ ਜਿਹੜੇ ਮੇਰੇ ਕੋਲੇ ਪਸ਼ੂ ਰੱਖੇ ਵੇ ਆ, 18-19 ਨਗ ਆ, ਪਹਿਲਣ ਝੋਟੀਆਂ ਵੀ ਤਿਆਰ ਹੋਏ, ਕਦੇ ਰਿਪੀਟ ਨਹੀਂ ਹੋਈਆਂ।
ਕਦੇ ਵੀ ਰਿਪੀਟ ਨਹੀਂ ਹੋਈਆਂ?
ਕਦੇ ਵੀ ਨਹੀਂ ਰਿਪੀਟ ਹੋਈਆਂ।
ਨਾ ਹੀ ਪਸ਼ੂ ਖਰਾਬ ਹੋਏ ਕਿਤੇ, ਨਾ ਫਲ ਸਿੱਟਿਆ ਕਿਸੇ ਨੇ?
ਕਿਸੇ ਨੂੰ ਵੀ ਅੱਜ ਤੱਕ ਆਪਾਂ ਕੱਟਾ ਵੀ ਮੁਸਲਮਾਨ ਨੂੰ ਨਹੀਂ ਦਿੱਤਾ, ਵੱਢਣ ਵਾਲਿਆਂ ਨੂੰ।
ਵੀ ਅੱਜ ਤੱਕ ਵੇਚਿਆ ਨਹੀਂ?
ਵੇਚਿਆ ਨਹੀਂ।
ਠੀਕ ਆ।
ਰੱਖਣ ਵਾਲੇ ਬੰਦਿਆਂ ਨੂੰ ਹੀ ਦਿੱਤੇ ਆ, ਜਿੰਨੇ ਪਸ਼ੂ ਦਿੱਤੇ ਆ। ਇਹ ਨਹੀਂ ਵੀ ਅੱਜ ਝੋਟੀ ਰਹੀ ਨਹੀਂ, ਅੱਜ ਮੈਂ ਵੇਚਤੀ। ਚੰਗੀ ਡਾਈਟ, ਚੰਗੀ ਖਾਦ ਖੁਰਾਕ, ਆਪਦੀ ਫੀਡ। ਠੀਕ ਆ, ਮਿਨਰਲ ਮਿਕਸਚਰ ਟਾਈਮ ਸਿਰ ਇਹਨਾਂ ਨੂੰ।
ਠੀਕ ਆ।
ਚੰਗੀ ਫੀਡ, ਸੂਣ ਮੌਕੇ, ਤਿਆਰ ਹੋਣ ਮੌਕੇ ਵਧੀਆ, ਕੋਈ ਰਿਪੀਟ ਨਹੀਂ ਪਸ਼ੂ ਅੱਜ ਤੱਕ ਹੋਇਆ।
ਨਹੀਂ, ਫੀਡ ਜਿਹੜੀ ਤੇਰੀ ਤੁਸੀਂ ਇਹ ਜਿਹੜੀ ਫੀਡ ਆ ਮੰਨ ਕੇ ਚੱਲੋ, ਕਿਹੜੀ ਕੰਪਨੀ ਦੀ ਪਾਉਂਦੇ ਆ ਜਾਂ ਕੀ ਤਿਆਰ ਕਰਦੇ ਆ?
ਵਿੱਚ ਵੀਰੇ ਮੈਂ ਗੋਲੀ ਵਾਲੀ ਅਸੀਸ ਪਾਉਣਾ। ਅੱਛਾ। ਠੀਕ ਆ, ਅਸੀਸ ਫੀਡ ਨੰਬਰ 1 ਤੇ ਅਸੀਸ ਆ ਹੁਣ।
ਅਸੀਸ।
ਹਾਂ।
ਅੱਛਾ।
ਤੇ ਮੈਂ ਘਰ ਦੇ ਦਾਣਾ ਤਿਆਰ ਕਰਾ ਕੇ ਲਿਆਉਣਾ।
ਅੱਛਾ, ਖੁਦ ਆਪਣੀ ਵੀ ਖੁਰਾਕ ਤਿਆਰ ਕਰਦੇ ਆ?
ਜੀ।
ਜਿਹੜਾ ਅੱਜ ਕੱਲ ਜਿਵੇਂ ਹੁਣ ਵੀ ਅਚਾਰ ਲੋਕ ਪਾਈ ਜਾਂਦੇ ਆ, ਤੁਸੀਂ ਜਿਹੜੇ ਇਹ ਪਸ਼ੂ ਰੱਖੇ ਆ, ਇਹਨਾਂ ਨੂੰ ਅਚਾਰ ਵਗੈਰਾ ਪਾਉਂਦੇ ਆ ਕਿ
ਨਹੀਂ ਵੀਰੇ, ਹਰੇ ਨਿੱਤ ਨਵੇਂ ਵੱਢ ਕੇ।
ਅੱਛਾ, ਤੁਸੀਂ ਅਚਾਰ ਨਹੀਂ ਪਾਉਂਦੇ?
ਨਹੀਂ, ਆਪਾਂ ਅਚਾਰ ਨੂੰ ਨਹੀਂ ਲਾਈਕ ਕਰਦੇ ਜਮਾਂ ਹੀ, ਅੱਜ ਤੱਕ ਨਹੀਂ ਪਾਇਆ ਅਚਾਰ।
ਤੇ ਨਾਲੇ ਕਈ ਜਿਨ੍ਹਾਂ ਦੇ ਵੀ ਪਸ਼ੂ ਰੱਖੇ ਆ, ਉਹ ਜ਼ਿਆਦਾਤਰ ਅਚਾਰ ਨੂੰ ਰਿਕਮੈਂਡ ਕਰਦੇ ਆ, ਅਚਾਰ ਪਾਓ ਵਧੀਆ, ਵੱਢਣ ਦੀ ਲੋੜ ਨਹੀਂ ਪੈਂਦੀ।
ਵੱਢਣ ਦੀ ਲੋੜ ਨਹੀਂ ਪੈਂਦੀ ਵੀਰੇ, ਕੰਮ ਘਟ ਜਾਂਦਾ।
ਠੀਕ ਆ, ਸੌਖਾ ਹੋ ਜਾਂਦਾ, ਕੁਤਰੇ ਕਤਰਾਏ ਮਿਲ ਜਾਂਦੇ ਆ।
ਕੁਤਰੇ ਕਤਰਾਏ ਮਿਲ ਜਾਂਦੇ।
ਇਹ ਪਹਿਲਾਂ ਵੱਢਣੇ ਪੈਂਦੇ ਆ, ਫਿਰ
ਅਚਾਰ ਠੀਕ ਆ, ਚੰਗੀ ਵੀ ਚੀਜ਼ ਆ, ਮਾੜੀ ਵੀ ਚੀਜ਼ ਆ, ਇਹ ਵੀ ਨਹੀਂ ਵੀ ਲੋੜ ਤੋਂ ਵੱਧ ਪਸ਼ੂ ਨੂੰ ਪਾਓ।
ਠੀਕ ਆ, ਲਿਮਟਿਡ ਜਿਹੀ ਪਾਓ।
ਲਿਮਟਿਡ ਜਿਹੀ ਪਾਓ।
ਠੀਕ ਆ।
ਜਿਵੇਂ ਅੱਧਾ ਅਚਾਰ, ਅੱਧੀ ਤੂੜੀ ਵਿੱਚ ਰਲਾ ਕੇ ਪਾਓ, ਲਿਮਟ ਦੇ ਸਿਰ ਤੇ ਮਿਕਸ।
ਇਹ ਨਹੀਂ ਵੀ ਜ਼ਿਆਦਾਤਰ ਸਾਲ ਭਰ ਉਹਨੂੰ ਅਚਾਰ ਹੀ ਪਾਈ।
ਅਚਾਰ ਹੀ ਪਾਈ ਚੱਲੋ।
ਜਿਵੇਂ ਕਹਿੰਦੇ ਆ ਵੀ ਰੇਟ ਮੰਨ ਕੇ ਚਲੋ ਵੀ ਰੇਟ ਦੇ ਬਹੁਤ ਵੀ ਘੱਟ ਮਿਲਦਾ, ਲੋਕ ਕਹਿੰਦੇ ਆ ਵੀ ਸਾਨੂੰ ਲਾਸ ਜ਼ਿਆਦੇ ਹੁੰਦਾ, ਵੀ ਦੁੱਧ ਚੋਂ ਓਨੀ ਆਮਦਨ ਨਹੀਂ ਹੈਗੀ। ਚਲੋ ਪਸ਼ੂ ਤੁਸੀਂ ਪਾਲਦੇ ਆ, ਤੁਸੀਂ ਹਰਾ ਚਾਰਾ ਪਾਉਂਦੇ ਆ ਆਪਦਾ ਨਾ, ਆਪਦੀ ਫੀਡ ਤਿਆਰ ਕਰਦੇ ਆ, ਰੇਟ ਦੁੱਧ ਦਾ ਪ੍ਰੋਪਰ ਮਿਲਦਾ?
ਉਹ ਵਧੀਆ ਮਿਲਦਾ ਰੇਟ।
ਕੀ ਰੇਟ ਹੁਣ ਤੱਕ?
ਚੰਗੀ ਡਾਈਟ, 75 ਰੁਪਏ ਰੇਟ ਲੱਗ ਜਾਂਦਾ ਦੁੱਧ।
75 ਰੁਪਏ ਕਿਲੋ?
ਹਾਂ।
ਤੇ ਜਿਹੜਾ ਗਾਵਾਂ ਦਾ ਹੋ ਗਿਆ?
ਗਾਵਾਂ ਦਾ 40 ਰੁਪਏ ਤਾਂ ਊਂ ਹੀ ਚੱਲੀ ਜਾਂਦਾ ਨਾ, ਆਮ ਰੇਟ ਹੀ।
40 ਰੁਪਏ ਹੈਗਾ ਜੀ।
ਹਾਂ।
ਜਿਹੜਾ ਘਰੋਂ ਲੈ ਜਾਂਦਾ 40 ਰੁਪਏ ਵੇਚਦੇ ਆ?
45 ਰੁਪਏ।
45 ਰੁਪਏ।
ਜੀ।
ਤੇ ਜੇ ਊਂ ਪਸ਼ੂਆਂ ਦਾ ਊਂ ਕੋਈ ਲੈ ਕੇ ਜਾਂਦਾ, ਮੱਝਾਂ ਦਾ, ਉਹ ਵੀ?
75 ਰੁਪਏ।
75 ਰੁਪਏ। ਤੁਸੀਂ ਵਿੱਚ ਗਾਵਾਂ ਵੀ ਰੱਖੀਆਂ, ਕਿੰਨੀਆਂ ਆਪਣੇ ਕੋਲੇ ਗਾਵਾਂ?
ਗਾਵਾਂ ਦੋ ਹੀ ਆ ਵੀਰੇ।
ਅੱਛਾ, ਦੋ ਹੀ ਗਾਵਾਂ।
ਇੱਕ ਵਹਿੜ ਆਪਣੇ ਕੋਲ ਸਾਹੀਵਾਲ, ਉਹ ਸ਼ੌਂਕ ਨਾਲ ਰੱਖੀ ਵੀ ਆ।
ਠੀਕ ਆ। ਜੇਕਰ ਗੱਲ ਕਰੀਏ ਵੀ ਆਪਣੇ ਕੋਲੇ ਕਿੰਨੀ ਕੁ ਜ਼ਮੀਨ ਆ?
ਆਪਣੇ ਕੋਲੇ ਜੱਦੀ ਪੈਲੀ 1 ਕਿੱਲਾ ਹੀ ਆ ਵੀਰੇ।
ਅੱਛਾ, ਇੱਕ ਹੀ ਕਿੱਲਾ?
ਜੀ।
ਉਹਦੇ 'ਚ ਵੀ ਪਸ਼ੂਆਂ ਲਈ ਹਰਾ ਚਾਰਾ ਹੀ ਬੀਜਦੇ?
ਹਰਾ ਚਾਰਾ ਹੀ ਬੀਜਦੇ ਆ।
ਤੇ ਲੋਕ ਚਲੋ ਕਈ ਵਾਰੀ ਪਿੰਡ 'ਚ ਲੋਕ ਇਹ ਕਹਿਣ ਲੱਗ ਪੈਂਦੇ ਆ ਜਾਂ ਕੁਛ ਕੁ ਰਿਸ਼ਤੇਦਾਰ ਵੀ ਆਪਣੇ ਇਹ ਕਹਿਣ ਲੱਗ ਪੈਂਦੇ ਆ ਵੀ ਯਾਰ ਐਵੇਂ ਗੋਹੇ ਨਾਲ ਗੋਹਾ ਹੋਇਆ ਫਿਰਦਾ ਰਹਿੰਦਾ, ਇਹ ਪਸ਼ੂਆਂ ਨਾਲ ਕਿਹੜਾ ਕੋਠੀਆਂ ਪੈਂਦੀਆਂ?
ਕੋਠੀਆਂ ਵੀਰੇ ਪਾਈਆਂ, ਆਪਣੇ ਕੋਲੇ ਮਿਸਾਲ ਆ।
ਅੱਛਾ।
ਹਾਂ, ਕਿੱਲਾ ਜ਼ਮੀਨ ਦਾ ਹੋਵੇ, ਘਰ-ਬਾਰ ਨਹੀਂ ਏਡਾ ਵਧੀਆ ਪੈਂਦਾ। ਆਪਾਂ ਮਿਹਨਤ ਕਰਕੇ ਪਾਇਆ।
ਆ ਜਿਹੜੀ ਮੈਂ ਤੁਹਾਡੀ ਹੁਣ ਕੋਠੀ ਦੇਖੀ ਆ, ਦਰਸ਼ਕਾਂ ਨੂੰ ਵੀ ਆਪਾਂ ਵਿੱਚ ਵਿਖਾਵਾਂਗੇ ਵੀ ਜਿਹੜੀ ਤੁਸੀਂ ਇਹ ਕੋਠੀ ਮੰਨ ਕੇ ਚਲੋ ਤਿਆਰ ਕੀਤੀ ਆ, ਇਹ ਸਾਰੀ ਤੁਹਾਨੂੰ ਪਸ਼ੂਆਂ ਦੀ ਦੇਣ ਹੀ ਆ?
ਪਸ਼ੂਆਂ ਦੀ, ਇੱਕ ਇੱਕ ਇੱਟ ਪਸ਼ੂਆਂ ਦੀ ਦੇਣ ਆ।
ਆ ਜਿੰਨੀ ਵੀ ਕੋਠੀ ਪਾਈ, ਸਾਰੀ ਪਸ਼ੂਆਂ ਦੀ ਦੇਣ।
ਪਸ਼ੂਆਂ ਦੀ ਦੇਣ, ਹਾਂ। ਜਿੰਨਾ ਘਰ ਦਾ ਕਾਰੋਬਾਰ ਚੱਲਦਾ, ਜਿੰਨਾ ਵੀ ਕੋਈ ਵੀ ਚੀਜ਼ ਲੈਂਦੇ ਆ, ਸਿਰਫ ਪਸ਼ੂਆਂ ਦੇ ਸਿਰ ਤੇ ਲੈਂਦੇ, ਕਰਦੇ ਆ।
ਤੁਹਾਨੂੰ ਜੇ ਮੈਂ ਨਿੱਕੀ ਜਿਹੀ ਇੱਕ ਪੁੱਛਾਂ ਵੀ ਤੁਹਾਨੂੰ 15 ਦਿਨਾਂ ਦਾ ਕਿੰਨਾ ਕੁ ਪ੍ਰੋਫਿਟ ਆ, ਕਿਉਂਕਿ 15 ਦਿਨਾਂ ਬਾਅਦ ਦੁੱਧ ਦੇ ਪੈਸੇ ਆਉਂਦੇ ਹੋਣੇ ਜਾਂ?
ਕਿਤੇ ਵੀਰੇ ਜਿਵੇਂ ਹੁਣ ਦੁੱਧ ਦੀ ਐਵਰੇਜ ਆ, ਸਣੇ ਘਰਾਂ ਦਾ ਪਾ ਕੇ 50-52 ਹਜ਼ਾਰ ਰੁਪਏ ਦਾ 15 ਦੁੱਧ ਦੇ ਪੈ ਜਾਂਦੇ ਆ।
15 ਦਿਨਾਂ ਦਾ ਯਾਨੀ 50-52 ਹਜ਼ਾਰ ਰੁਪਇਆ ਮੰਨ ਕੇ ਚਲੋ ਤੁਸੀਂ ਕਮਾ
ਲੱਖ ਰੁਪਏ ਇਨਕਮ ਹੈਗੀ ਆ ਮਹੀਨੇ ਦੀ।
ਤੇ ਖਰਚਾ ਕਿੰਨਾ?
ਅੱਧਾ ਖਰਚਾ ਕੱਢ ਲਓ, ਅੱਧਾ ਬਚਦਾ ਫੇਰ ਵੀ।
ਚਲੋ ਜੇ ਆਪਾਂ 50,000 ਵੀ ਕੱਢਦੇ, ਫਿਰ ਵੀ 50,000 ਬਚਦਾ।
ਬਚਦਾ।
ਯਾਨੀ ਕਿ ਜੇ ਖੁਦ ਕਰੀਏ ਤਾਂ।
ਜੇ ਆਪ ਮਿਹਨਤ ਕਰੀਏ ਤਾਂ। ਕਿਸੇ ਤੇ ਨਿਰਭਰ ਨਾ ਰਹੀਏ।
ਇਦਾਂ ਵੀ ਕਹਿੰਦੇ ਹੋਣਗੇ ਵੀ ਐਵੇਂ ਝਾੜੂ ਚੱਕ ਕੇ ਸਾਰਾ ਦਿਨ ਗੋਹੇ ਮਗਰ ਹੀ ਲੱਗਾ ਰਹਿੰਦਾ, ਵੀ ਇਹਨਾਂ ਨਾਲ ਨਹੀਂ ਕਾਰੋਬਾਰ
ਸਾਡੇ ਚੱਲਦੇ। ਹੋਰ ਗੱਲਾਂ ਸੁਣੋ, ਆਪਣੇ ਇੱਥੇ ਹੋਰ ਵੀ ਲੋਕੀ ਗੱਲਾਂ ਕਹਿੰਦੇ ਆ, ਇਹ ਸਾਰੀ ਦਿਹਾੜੀ ਗੋਹਾ ਸਿੱਟਦੇ ਰਹਿੰਦੇ ਆ, ਇਹਨਾਂ ਨੂੰ ਕਿਸੇ ਨੇ ਰਿਸ਼ਤਾ ਨਹੀਂ ਕਰਨਾ। ਠੀਕ ਆ, ਗੋਹੇ ਨਾਲ ਗੋਹਾ ਹੋਏ ਰਹਿੰਦੇ ਆ।
ਹਾਂ, ਵੀ ਇਹਨਾਂ ਨੂੰ ਕਿਹਨੇ ਰਿਸ਼ਤਾ ਕਰਨਾ?
ਤੇ ਰਿਸ਼ਤਾ ਕਿਹਨੇ ਕਰਨਾ? ਵੀਰੇ, ਸਭ ਤੋਂ ਬੈਸਟ ਕੰਮ ਆ।
ਸਭ ਤੋਂ ਬੈਸਟ ਕੰਮ ਆ।
ਜਿਨ੍ਹਾਂ ਨੂੰ ਗੁਣ ਦਾ ਪਤਾ ਨਾ, ਜਿਨ੍ਹਾਂ ਨੂੰ ਪਤਾ ਮਿਹਨਤ ਕਰਨ ਵਾਲੇ ਆ, ਨਸ਼ਾ ਪੱਤਾ ਨਾ ਬੰਦਾ ਕਰਦਾ ਹੋਵੇ, ਘਰ ਦਾ ਕੰਮ ਮਿਹਨਤ ਕਰਦੇ, ਗੁਲਾਮੀ ਹੈ ਨਹੀਂ।
ਗੁਲਾਮੀ ਹੈ ਨਹੀਂ, ਫਿਰ ਬੌਸ ਹੈ ਨਹੀਂ ਆਪਣਾ।
ਬੌਸ ਹੈ ਨਹੀਂ।
ਹਾਂ, ਵੀ ਉੱਤੇ ਇਹ ਨਹੀਂ ਜੇ ਆਪਾਂ ਨੌਕਰੀ ਕਰਦੇ ਉੱਤੇ ਬੌਸ ਹੁੰਦਾ।
ਬੌਸ ਹੁੰਦਾ।
ਇੱਥੇ ਕੋਈ ਬੌਸ ਨਹੀਂ।
ਕੋਈ ਬੌਸ ਨਹੀਂ।
ਆਪਣਾ ਕੰਮ ਤੁਸੀਂ ਸ਼ੌਂਕ ਨਾਲ ਕਰਦੇ।
ਸ਼ੌਂਕ ਨਾਲ ਕਰਕੇ ਜਦੋਂ ਮਰਜ਼ੀ ਬੈਠੋ, ਜਦੋਂ ਮਰਜ਼ੀ ਕਰੋ, ਜਮਾਂ ਕੰਪਲੀਟ ਹੋ ਗਿਆ। ਆਪਾਂ ਹੋਰ ਪਸ਼ੂਆਂ ਦਾ ਇਦੂੰ ਵੀ ਕੰਮ
ਅੱਛਾ, ਜਾਣੀ ਕਿੰਨਾ ਕੁ ਟਾਰਗੇਟ ਆ ਹੋਰ ਆਪਾਂ ਪਸ਼ੂ ਹੋਰ ਵਧਾਉਣੇ?
30 ਕੁ ਮੱਝਾਂ ਤਾਂ ਜ਼ਰੂਰ ਰੱਖਾਂਗੇ ਨਾ ਆਪਾਂ।
30 ਕੁ ਮੱਝਾਂ ਹੋਰ ਤੁਸੀਂ ਪਾਓਗੇ।
ਪਰ ਸਾਨੂੰ ਕੋਈ ਸ਼ੌਂਕ ਨਹੀਂ ਬਾਹਰ ਜਾਣ ਦਾ।
ਠੀਕ ਆ।
ਇੱਥੇ ਹੀ ਕੈਨੇਡਾ ਸਾਡੀ।
ਅੱਜ ਕੱਲ ਦੇ ਜਿਵੇਂ ਨੌਜਵਾਨ ਮੁੰਡੇ ਆ ਨਾ, ਉਹ ਜ਼ਿਆਦਾਤਰ ਇਹੀ ਕਹਿੰਦੇ ਆ ਬਈ ਜੇ ਕਿਸੇ ਨੂੰ ਪੁੱਛੋ ਵੀ ਤੂੰ ਕੀ ਕਰਨਾ, ਉਹ ਕਹਿੰਦਾ ਮੱਝਾਂ ਮੁੱਝਾਂ 'ਚ ਕੋਈ ਫਾਇਦਾ ਨਹੀਂ, ਗੋਹਾ ਸੁੱਟਣਾ ਪੈਂਦਾ, ਸਾਰੀ ਦਿਹਾੜੀ ਮੁਸ਼ਕ ਆਉਂਦਾ ਹੱਥਾਂ ਜੀ।
ਵੀਰੇ, ਬਰੀਡ ਤੇ ਕੰਮ ਕਰੇ। ਦਾ 20 ਕਿਲੋ ਵਾਲੀ ਨੂੰ ਵੀ ਪੱਠੇ ਪਾਉਣੇ ਆ, 10 ਕਿਲੋ ਵਾਲੀ ਨੂੰ ਵੀ ਵਧੀਆ ਪਾਉਣੇ ਆ ਤੇ 3 ਕਿਲੋ ਵਾਲੀ ਨੂੰ ਵੀ ਪਾਉਣੇ ਆ।
ਚੰਗੀ ਨਸਲ ਤੇ ਕੰਮ
ਨਸਲ ਤੇ ਕੰਮ ਕਰਾਂਗੇ, ਆਪਦਾ ਘਰ ਪੂਰਾ ਕਰੂਗੀ। ਬੱਚੇ ਨੂੰ ਵੀ, ਹੁਣ 10 ਕਿਲੋ ਵਾਲੀ ਮੈਂਹ ਆ, 3 ਕਿਲੋ ਦੁੱਧ ਤੁਸੀਂ ਬੱਚੇ ਨੂੰ ਪਿਆਤਾ, 7 ਕਿਲੋ ਰਹਿ ਗਿਆ, ਉਹ ਤਾਂ ਫੀਡ 'ਚ ਹੀ ਖਰਚਾ ਉਹ ਉੱਠ ਗਿਆ।
ਸਹੀ ਗੱਲ।
ਉਹ 'ਚ ਕੁਛ ਨਹੀਂ ਬਚਤ, ਘਰੇ ਵੀ ਰੱਖਣਾ ਆਪਾਂ।
ਘਰੇ ਵੀ ਰੱਖਣਾ, ਸਹੀ ਆ।
ਜੇ ਚੰਗੀ ਬਰੀਡ ਤੇ ਕੰਮ ਕਰਾਂਗੇ, ਚੰਗਾ ਮੱਝ 15 ਕਿਲੋ ਦੁੱਧ ਦੇਊਗੀ, 10 ਕਿਲੋ ਦੀ ਤਾਂ ਬਚਤ ਹੋਵੇ ਨਾ ਆਪਾਂ ਨੂੰ।
ਫੇਰ ਹੀ ਆਪਾਂ ਨੂੰ ਆਮਦਨ ਆਊਗੀ।
ਫੇਰ ਹੀ ਆਮਦਨ ਆਊਗੀ।
ਫਿਰ ਜਿਵੇਂ ਤੁਸੀਂ ਮੰਨ ਕੇ ਚਲੋ ਹਰੇ ਚਾਰੇ ਪਿੱਛੇ ਬੀਜੇ ਆ ਨਾ, ਆਪਾਂ ਦੇਖੇ ਆ, ਰਹਿਣ ਦਾ ਕਾਰਨ ਜਿਵੇਂ ਆਪਾਂ ਪਹਿਲਾਂ ਵੀ ਆਫ ਕੈਮਰਾ ਗੱਲਾਂ ਕਰਦੇ ਸੀ ਵੀ ਲੋਕੀ ਖਾਦ ਖੁਰਾਕ ਜ਼ਿਆਦੇ ਜਾਣੀ ਰੇਹ ਸਪਰੇਅ ਕਰਦੇ ਪੱਠਿਆਂ ਨੂੰ। ਤੁਸੀਂ ਆ ਜਿਹੜੇ ਪੱਠੇ ਪਿੱਛੇ ਬੀਜੇ ਆ?
ਅਸੀਂ ਪੱਠਿਆਂ ਤੇ ਇੱਕ ਵਾਰੀ ਯੂਰੀਆ ਪਾਉਂਦੇ ਆ ਸਟਾਰਟਿੰਗ।
ਸਿਰਫ ਇੱਕ ਵਾਰੀ, ਮੁੜ ਕੇ ਭਾਵੇਂ ਜਿਵੇਂ ਮਰਜ਼ੀ ਹੌਲੀ ਹੋਣ।
ਕਿਵੇਂ ਮਰਜ਼ੀ ਹੋਣ, ਯੂਰੀਆ ਇੱਕ ਵਾਰੀ ਪਾਉਣੀ।
ਅੱਛਾ, ਇੱਕ ਵਾਰੀ ਯੂਰੀਆ ਪਾਉਣੀ, ਨਹੀਂ ਤਾਂ ਅੱਜ ਕੱਲ ਚਾਰ ਚਾਰ ਬੋਰੀਆਂ ਕਿੱਲੇ ਦੀਆਂ ਲੋਕ
ਪਾਉਂਦੇ, ਯੂਰੀਆ ਪਾਉਂਦੇ, ਸਪਰੇਆਂ ਕਰੀ ਜਾਂਦੇ ਆ।
ਤੇ ਜਿਹੜਾ ਤੁਸੀਂ ਆ ਧੋ ਕੇ ਫਰਸ਼ ਸਾਰੀ ਜਾਂਦੀ ਹੈ, ਵੇਸਟ ਜਾਂਦਾ ਆਪਣਾ ਸਾਰਾ?
ਵੇਸਟ ਨਹੀਂ ਜਾਂਦਾ ਗਾ। ਆਪਣਾ ਜਗ੍ਹਾ ਬਣਾਈ ਵੀ, ਖਾਲਾਂ ਖਾਲ ਬਣਾਇਆ ਵਾ।
ਅੱਛਾ।
ਜਿਹੜੇ ਕਿਆਰੇ 'ਚ ਪਾਣੀ ਛੱਡਣਾ ਮੋਟਰ ਦਾ, 4 ਦਿਨਾਂ ਬਾਅਦ, 5 ਦਿਨਾਂ ਬਾਅਦ, ਉਹ 'ਚ ਮੂੰਹਾ ਕਰਕੇ ਸਾਰਾ ਜੋ ਵੀ ਪਸ਼ੂਆਂ ਦਾ ਮਲ ਮੂਤਰ ਗੋਹਾ ਹੁੰਦਾ, ਉਹ ਖਾਲ 'ਚ।
ਅੱਛਾ, ਵੀ ਸਾਰਾ ਕੁਝ ਠੀਕ ਆ।
ਮੋਟਾ ਮੋਟਾ ਚੱਕ ਕੇ ਰੂੜੀ ਤੇ। ਰੂੜੀ 'ਚੋਂ ਵੀ ਪ੍ਰੋਫਿਟ ਆ। ਸਾਲ ਬਾਅਦ ਅਸੀਂ ਰੂੜੀ ਵੇਚਦੇ ਆ, ਤੇ ਉਹਦਾ ਵਿੱਚ ਉਹਦੇ ਬਰਾਬਰ ਹੀ ਅਸੀਂ ਤੂੜੀ ਲੈ ਲੈਂਦੇ।
ਜਾਣੀ ਉਧਰ ਉਧਰ ਪ੍ਰੋਫਿਟ।
ਤੇ ਕਈ ਵਾਰੀ ਮੇਰਾ ਡਾਕਟਰ ਲਿਹਾਜੀ ਆ, ਉਹ ਜੇ ਕਿਸੇ ਤੋਂ ਨਹੀਂ ਪਤਾ ਲੱਗਦਾ ਆਪ ਨੂੰ, ਫਿਰ ਉਹ ਤੋਂ ਪੁੱਛ ਲਈਦਾ ਵੀ ਆਹ ਪ੍ਰੋਬਲਮ।
ਇਹ ਜਿਵੇਂ ਮੰਨ ਕੇ ਚੱਲਦਾ ਆਪਣੇ ਇਹ ਪਸ਼ੂ ਆ, ਜਦੋਂ ਨਵੇਂ ਦੁੱਧ ਹੁੰਦੇ ਆ, ਇਹਨਾਂ ਤੇ ਟੀਕਾ ਭਰਵਾਉਂਦੇ ਆ ਜਾਂ ਕੀ ਕਰਦੇ ਆ ਤੁਸੀਂ?
ਨਹੀਂ ਵੀਰੇ, ਮੇਰੇ ਕੋਲੇ ਚੰਗੇ ਬਰੀਡ ਦਾ ਸਾਨ੍ਹ ਰੱਖਿਆ ਵਾ ਆਪਦਾ ਘਰੇ।
ਅੱਛਾ, ਝੋਟਾ ਰੱਖਿਆ।
ਝੋਟਾ ਹੁਣ ਲਿਆਂਦਾ ਵਾ।
ਕਿਹੜੀ ਨਸਲ ਦਾ?
ਮੁਰ੍ਹਾ ਨਸਲ ਦਾ ਲਿਆਂਦਾ। ਨੇ ਆਪਣੇ ਮਾਲੀ ਤੋਂ ਮੱਝ ਕ੍ਰੋਸਿੰਗ ਕਰਾਉਣੀ ਆ, ਡਾਇਰੈਕਟ ਕ੍ਰੋਸਿੰਗ ਉਪਲਬਧ ਆ ਆਪਣੇ ਕੋਲ।
ਨੰਬਰ ਆਪਣਾ ਇੱਕ ਵਾਰੀ ਵੀਡੀਓ 'ਚ ਬੋਲ ਦਿਓ।
98765 28169, ਕਾਲ ਕਰਕੇ ਮਰਜ਼ੀ ਆ ਸਕਦਾ।
ਜੀ।
M29 ਦਾ ਉਹ ਬੱਚਾ।
M29 ਦਾ ਬੱਚਾ।
ਹਾਂ।
ਠੀਕ ਆ।
ਸਰਕਾਰੀ ਸੀਮਨ ਬੈਂਕ 'ਚ ਹਰਿਆਣੇ 'ਚ ਹੁੰਦਾ ਸੀ ਸਾਹਣ, ਉਹਦਾ ਬੱਚਾ।
ਠੀਕ ਆ।
ਮਾਂ ਦਾ 21400 ਰਿਕਾਰਡ ਸੀ, ਪਹਿਲਾਂ ਵੀ ਆਪਾਂ ਵੀਡੀਓ ਪਵਾਈ ਸੀ।
ਹਾਂ, ਪਾਈ ਸੀ ਆਪਣੇ ਚੈਨਲ ਤੇ ਜੀ।
ਜਿਹਦਾ 15 ਕੁ ਦਿਨਾਂ ਨੂੰ ਪਹਿਲਾ ਰਿਜ਼ਲਟ ਆਉਣ ਵਾਲਾ।
15 ਕੁ ਦਿਨਾਂ ਨੂੰ ਰਿਜ਼ਲਟ ਆਉਣ ਵਾਲਾ।
ਰਿਜ਼ਲਟ ਆਉਣ ਵਾਲਾ।
ਠੀਕ ਆ।
ਚੰਗੀ ਬਰੀਡ ਦੇ ਸਾਹਣ ਤੋਂ ਮੱਝਾਂ ਜਾਂ ਤਾਂ ਕ੍ਰੋਸਿੰਗ ਕਰਾਓ।
ਜੀ।
ਤੇ ਜਾਂ ਚੰਗੇ ਕਿਸੇ ਸਾਹਣ ਦੇ AI ਚੰਗੇ ਟੀਕਾ ਭਰਾਓ।
ਵੀ ਚੰਗੀ ਨਸਲ ਤੇ ਹੀ ਕੰਮ ਕਰੋ।
ਚੰਗੀ ਨਸਲ ਤੇ ਹੀ ਕੰਮ ਕਰੋ।
ਚੰਗੀ ਬਰੀਡ ਤੇ ਕੰਮ ਕਰੋ, ਫੇਰ ਹੀ ਆਪਾਂ ਨੂੰ ਚੰਗੀ ਆਮਦਨ ਹੋਊਗੀ, ਹਨਾ?
ਜਾਣਕਾਰੀ ਲੈ ਕੇ ਚੰਗਾ ਬੱਚਾ ਲਓ, ਉਹ ਤੋਂ ਗਾਂਹ ਆਪਦੀ ਘਰੇ ਬਰੀਡ ਤਿਆਰ ਕਰੋ।
ਤੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਕੋਈ ਹੋਰ ਕੋਈ ਤਰੀਕਾ ਹੈ ਵੀ ਜਿਹਦੇ ਨਾਲ ਬਿਮਾਰੀ ਥੋੜੀ ਜਿਹੀ ਘੱਟ ਆਵੇ?
ਸਿਹਤ ਸਾਂਭ ਸੰਭਾਲ ਦੇ ਹੁੰਦਾ।
ਵੀ ਸਾਂਭ ਸੰਭਾਲ ਚੰਗੀ ਹੋਵੇ।
ਥੱਲੋਂ ਫਰਸ਼ ਵਧੀਆ ਸਾਫ਼ ਹੋਣੀ ਚਾਹੀਦੀ ਆ, ਸਾਫ਼ ਪੱਧਰੀ ਹੋਣੀ ਚਾਹੀਦੀ ਆ, ਮੈਟ ਚਾਹੀਦੇ, ਪਸ਼ੂ ਕੱਚੇ ਥਾਂ ਵੀ ਬੰਨ੍ਹਣਾ ਚਾਹੀਦਾ।
ਜੀ।
ਠੀਕ ਆ, ਪਸ਼ੂ ਇੱਕ ਥਾਂ ਬੰਨ੍ਹਿਆ ਵੀ ਬਿਮਾਰ ਹੋ ਜਾਂਦਾ।
ਹਾਂ, ਇੱਕ ਥਾਂ ਵੀ ਬਿਮਾਰ ਹੋ ਜਾਂਦਾ। ਤੇ ਜਿਹੜੇ ਥਣਾਂ ਦੀ ਵੀ ਪ੍ਰੋਬਲਮ ਆ ਜਾਂਦੀ ਹੈ?
ਉਹ ਫਰਸ਼ ਤੇ ਜ਼ਿਆਦਾਤਰ ਬੰਨ੍ਹਣ ਨਾ।
ਜਿਵੇਂ ਆਪਣੇ ਦੇਖਿਆ, ਆਪਣੇ ਤਾਂ ਤੁਸੀਂ ਇਹ ਮੈਟ ਸਾਰੇ ਮੈਟ ਸਿੱਟੇ, ਇਹਨਾਂ ਨਾਲ ਫਿਰ ਥਣਾਂ ਨੂੰ ਪ੍ਰੋਬਲਮ ਨਹੀਂ ਹੁੰਦੀ।
ਸਿੱਟੇ ਵੇ ਆ। ਪ੍ਰੋਬਲਮ ਨਹੀਂ ਆਉਂਦੀ, ਬਹਿਣ 'ਚ ਸਮੱਸਿਆ ਨਹੀਂ ਆਉਂਦੀ।
ਇੱਕ ਜ਼ਿਆਦਾਤਰ ਲੋਕ ਵੀ ਜਾਣੀ ਐਵੇਂ ਆ, ਹੁਣ ਤੁਹਾਨੂੰ ਜਿਵੇਂ ਮੰਨ ਕੇ ਚੱਲ ਤੁਸੀਂ ਸਾਰਾ ਦਿਨ ਕੰਮ ਕਰਦੇ ਆ, ਸਵੇਰੇ ਵੀ ਸ਼ਾਮ ਵੀ, ਹਨਾ?
ਹਾਂਜੀ।
ਤੇ ਜਿਵੇਂ ਕਿਸੇ ਰਿਸ਼ਤੇਦਾਰੀ ਜਾਣਾ, ਵਿਆਹ ਜਾਣਾ, ਕਿਤੇ ਉਹੋ ਜਿਹੇ ਪ੍ਰੋਗਰਾਮ ਤੇ ਜਾਣਾ, ਫਿਰ ਕਿੰਨਾ ਕੁ ਔਖਾ ਹੋ ਜਾਂਦਾ ਮਗਰੋਂ?
ਔਖਾ ਵੀਰੇ, ਨਿਬੇੜ ਕੇ ਜਾ ਵੜੀਦਾ, ਦੁਪਹਿਰੇ ਟਾਈਮ ਵਿਹਲੇ ਹੁੰਦੇ ਆ।
ਅੱਛਾ।
10 ਤੋਂ ਲੈ ਕੇ 2 ਵਜੇ ਤੱਕ।
ਅੱਛਾ, ਸਵੇਰੇ ਫਿਰ ਕਿੰਨੇ ਵਜੇ ਉੱਠਦੇ ਆ? ਰੂਟੀਨ ਕਿੰਨੇ ਵਜੇ ਉੱਠਦੇ ਆ ਤੁਸੀਂ, ਕੰਮ ਸ਼ੁਰੂ ਕਰਦੇ ਆ?
4 ਵਜੇ ਸੁਬਹ।
4 ਵਜੇ ਉੱਠ ਪੈਂਦੇ ਆ। ਫਿਰ ਕਿੰਨੇ ਵਜੇ ਤੱਕ ਮੱਝਾਂ ਦਾ ਹੀ ਕੰਮ ਚੱਲਦਾ?
ਮੈਂ 10 ਵਜੇ ਤੱਕ ਸਾਰਾ ਕੁਝ ਹੀ ਮੈਂ ਆਪ ਕਰਦਾ ਨਾ, ਲਾ ਗੋਹੇ ਤੱਕ, ਸਿੱਟਣ ਤੱਕ ਮੈਂ ਆਪ ਕਰਦਾ।
ਸਾਰਾ ਕੁਝ ਆਪ ਕਰਦੇ ਆ?
ਸਾਰਾ। ਮਾਤਾ ਧਾਰਾਂ ਕਢਾਉਣ ਆਉਂਦੇ ਆ।
ਅੱਛਾ, ਉਹ ਕੰਮ ਠੀਕ ਆ, ਹੈਲਪ ਕਰਾਉਂਦੇ ਜਾਣੀ ਨਾਲ।
ਮੇਰਾ ਕੰਮ ਕਰਾਉਣ ਆਉਂਦਾ। ਹੈਲਪ ਕਰਾਉਂਦੇ।
ਜਿਵੇਂ ਤੁਸੀਂ ਦੁੱਧ ਸੇਲ ਕਰਦੇ ਆ, ਇਹ ਵੀ ਤੁਹਾਡਾ ਪਲਾਨ ਹੈਗਾ ਵੀ ਦੁੱਧ ਤੋਂ ਜਿਹੜੀਆਂ ਕੋਈ ਆਪਣੀਆਂ ਵਧੀਆ ਚੀਜ਼ਾਂ ਬਣਦੀਆਂ, ਜਿਵੇਂ ਖੋਆ ਬਣਦਾ, ਪਨੀਰ ਬਣਦਾ, ਹਨਾ, ਮੱਖਣ ਬਣਦਾ, ਉਹ ਵੀ ਤੁਹਾਡਾ ਕੋਈ ਹੈ ਦਿਮਾਗ ਦੇ ਵਿੱਚ ਪਲਾਨ ਆਉਂਦੇ ਸਮੇਂ ਤੱਕ ਵੀ?
ਆਉਂਦੇ ਸਮੇਂ ਤੱਕ ਹੈ, ਜਦੋਂ ਪਸ਼ੂ ਆਪਾਂ ਵਧਾ ਲਏ।
ਠੀਕ ਆ, ਉਦੋਂ ਇਹ ਵੀ ਨਾਲ ਨਾਲ
ਚੰਗਾ ਦੁੱਧ ਬਣ ਗਿਆ, ਜਿਵੇਂ 2 ਕੁਆਂਟਲ ਡੇਲੀ ਦਾ ਬਣ ਗਿਆ ਦੁੱਧ, 2.5 ਕੁਆਂਟਲ ਬਣ ਗਿਆ, ਉਸ ਤੋਂ ਆਪਾਂ ਇਹ ਚੀਜ਼ ਤਿਆਰ ਕਰਕੇ ਫੇਰ ਸੇਲ ਕਰ ਸਕਦੇ।
ਜੀ। ਵੀ ਉਹ ਤੋਂ ਜਾਣੀ ਘਰਦਿਆਂ ਦੀ ਆਪਾਂ ਨੂੰ ਫੁੱਲ ਸਪੋਰਟ ਆ, ਨਾਲ ਪੂਰੀ ਹੈਲਪ ਕਰਾਉਂਦੇ ਆ।
ਪੂਰੀ ਹੈਲਪ ਕਰਾਉਂਦੇ।
ਤੇ ਆਪਣਾ ਜਿਹੜਾ ਵੀ ਆਹ ਕਾਰੋਬਾਰ ਆ, ਸਾਰਾ ਪਸ਼ੂਆਂ ਦੇ ਸਿਰ ਤੋਂ ਚੱਲਦਾ।
ਪਸ਼ੂਆਂ ਦੇ ਸਿਰ ਤੋਂ ਚੱਲਦਾ।
ਫਿਰ ਜਾਣੀ ਜਿਹੜੇ ਅੱਜ ਕੱਲ ਦੇ ਲੋਕ ਕਹਿੰਦੇ ਆ ਪਸ਼ੂਆਂ 'ਚ ਕੁਝ ਨਹੀਂ ਹੈਗਾ, ਜਿਵੇਂ ਵੀਰ ਕੋਲੇ 1-1.5 ਕਿੱਲਾ ਜ਼ਮੀਨ ਦਾ ਤੇ ਸਾਰਾ ਵੇਖ ਲਓ ਤੁਸੀਂ, ਕੋਠੀ ਵੀ ਦੇਖ ਲਈ ਆ, ਬਾਕੀ ਜੋ ਵੀ ਕਾਰੋਬਾਰ ਆ, ਜੋ ਵੀ ਖਰਚੇ ਹੁੰਦੇ ਅੱਜ ਕੱਲ, ਜਿਵੇਂ ਮਹਿੰਗਾਈ ਬਹੁਤ ਆ ਸਾਰਾ ਕੁਝ ਵੀਰ ਦਾ ਇਹਨਾਂ ਪਸ਼ੂਆਂ ਕਰਕੇ ਆ।
ਜੀ, ਜੀ ਵੀਰੇ। ਪਸ਼ੂ ਹਰ ਸ਼ੌਂਕ ਵੀ ਪੂਰਾ ਕਰਦੇ ਆਪਣਾ।
ਸ਼ੌਂਕ ਪੂਰਾ ਕਰਦੇ ਆ?
ਹਾਂ।
ਕੀ ਕੀ ਸ਼ੌਂਕ ਪੂਰੇ ਕਰ ਲਏ ਵੀਰ ਨੇ ਹੁਣ ਤੱਕ ਇਹਨਾਂ?
ਸਭ ਕੁਛ ਹੀ ਆਪਾਂ ਇਹਨਾਂ ਦੇ ਸਿਰ ਤੇ ਆ ਵੀ ਸੁਬਾਹ ਸ਼ਾਮ ਪੈਸੇ ਆਉਂਦੇ ਆ।
ਹਾਂ, ਸਹੀ ਹੈ।
ਦੁਨੀਆ ਤੇ ਕਿੱਡਾ ਵੀ ਕੋਈ ਮੁਲਾਜ਼ਮ ਆ, ਕੋਈ ਕੁਛ ਆ, ਉਹਨੂੰ ਨਿੱਤ ਸੁਬਾਹ ਸ਼ਾਮ ਪੈਸਾ ਨਹੀਂ ਆਉਂਦਾ।
ਹਾਂ, ਉਹਨੂੰ ਮਹੀਨੇ ਪਿੱਛੋਂ ਆਉਂਦਾ।
ਮਹੀਨੇ 6 ਮਹੀਨੇ ਪਿੱਛੋਂ ਦੇ ਬੈਸਟ।
ਜਾਂ ਜਿਵੇਂ ਕਿਸਾਨ ਉਹਨੂੰ 6 ਮਹੀਨੇ ਪਿੱਛੋਂ ਆਉਂਦਾ।
ਜਿਵੇਂ ਹੁਣ ਇਕੱਠਾ ਦੁੱਧ ਲੱਗਿਆ ਵਾ ਨੈਸਲੇ, ਜਿਵੇਂ ਹੁਣ ਸਾਡੇ ਖਾਤੇ 'ਚ ਪੈਸੇ ਆਉਂਦੇ 15 ਦਿਨਾਂ ਬਾਅਦ, ਉਹਦੇ ਨਾਲ ਪਸ਼ੂਆਂ ਦੀ ਇਕੱਠੀ ਫੀਡ ਆ ਜਾਂਦੀ, ਨਾਲੇ ਆਪਦੇ ਘਰ ਦੀ ਮਿਲਦਾ।
ਨਾਲੇ ਘਰ ਦਾ ਖਰਚਾ ਨਿਕਲ
ਜੇ ਕੋਈ ਪਸ਼ੂ ਖਰੀਦਣਾ, ਕਿਤੇ ਲੋੜ ਪੈ ਗਈ, ਆਪਾਂ ਨੂੰ ਅਜੇ ਤੱਕ ਪਈ ਨਹੀਂ, ਜੇ ਲੋੜ ਪੈ ਵੀ ਗਈ ਤਾਂ ਅਗਲੇ ਨੂੰ ਕਹਿ ਦਈਏ ਭੱਜ ਕੇ ਦਿੰਦਾ, ਚੰਗਾ ਦੁੱਧ ਮਿਲਦਾ, ਅਗਲਾ ਕਹਿੰਦਾ ਨਹੀਂ ਇਹਦਾ ਵੀ ਪੈਸੇ ਦੀ ਵੀ ਮਹਿੰਗਾ ਲਾਈ ਜਾਂਦੇ ਜਾਂ ਕੁਛ।
ਜੀ,
ਮਿਹਨਤ ਬਹੁਤ ਆ, ਪਰ ਮਿਹਨਤ ਵੀ ਸਬਰ ਨਾਲ, ਸਬਰ ਸਭ ਤੋਂ ਵੱਡਾ ਸਬਰ ਆ ਇਹਨਾਂ ਪਸ਼ੂ ਦੀ ਖਾਦ ਖੁਰਾਕ ਤੇ। ਜਿਵੇਂ ਪਸ਼ੂ ਦੀ AI ਕਰਾਤੇ, ਹੁਣ ਜਿਵੇਂ ਮੇਰੇ ਕੋਲ ਮੱਝਾਂ 7-7 ਮਹੀਨਿਆਂ ਦੀਆਂ ਗੱਭਣ ਮੱਝਾਂ ਦੁੱਧ ਦੇਈ ਜਾਂਦੇ, ਹੁਣ ਡਰਾਈ ਕਰਨਾ ਸ਼ੁਰੂ ਕਰ ਦਾਂਗੇ। 3 ਮਹੀਨੇ ਦਾ ਪਸ਼ੂ ਪਹਿਲਾਂ ਡਰਾਈ ਆਪਾਂ ਨੂੰ ਕਰਨਾ ਹੀ ਚਾਹੀਦਾ। ਉਹਦੀ ਸਿਹਤ ਬਣ ਜਾਂਦੀ ਆ, ਉਹਨੂੰ ਉਹੋ ਜਿਹੀ ਡਾਈਟ ਦੇਣੀ ਸ਼ੁਰੂ ਕਰ ਦੇਣੀ।
ਮੇਨ ਯਾਨੀ ਤੁਸੀਂ ਇਹੀ ਫੋਕਸ ਕਰਦੇ ਆ ਵੀ ਡਾਈਟ ਵਧੀਆ ਹੋਵੇ।
ਡਾਈਟ ਵਧੀਆ ਹੋਵੇ, ਬਰੀਡ ਚੰਗੀ ਹੋਵੇ, ਹੋਣ, ਗੱਲਾਂ ਵਧੀਆ ਹੋਣ।
ਫਿਰ ਬਿਮਾਰੀ ਵੀ ਘੱਟ ਬਰੀਡ ਚੰਗੀ ਹੋਵੇ। ਵੀ ਜਿਹੜੀ ਇੱਕ ਤਾਂ ਡਾਈਟ ਚੰਗੀ ਹੋਵੇ, ਪਹਿਲਾਂ ਬਰੀਡ ਚੰਗੀ ਹੋਵੇ, ਫਿਰ ਉਹਦੀ ਡਾਈਟ ਚੰਗੀ ਹੋਵੇ।
ਇੱਕ ਪਸ਼ੂਆਂ ਦਾ ਰਹਿਣ ਸਹਿਣ ਚੰਗਾ ਹੋਵੇ, ਪਸ਼ੂਆਂ ਦਾ ਟੈਂਪਰੇਚਰ ਨਾਰਮਲ ਰਹਿੰਦਾ। ਜਿਵੇਂ ਹੁਣ ਤਾਅ ਬਣਦਾ ਸੀ ਗਰਮੀ 'ਚ, ਆਹ 2 ਮਹੀਨਿਆਂ 'ਚ ਟੈਂਪਰੇਚਰ, ਪੱਖੇ ਚੱਲੀ ਜਾਂਦੇ, ਇਹਦੇ ਨਾਲ ਟੈਂਪਰੇਚਰ ਨਾਰਮਲ ਰਹਿੰਦਾ ਪਸ਼ੂਆਂ ਦਾ।
ਜਿਵੇਂ ਐਤਕੀ 48 ਤੋਂ ਪਾਰ ਹੋ ਗਿਆ ਸੀ ਟੈਂਪਰੇਚਰ, ਹੁਣ ਵੀ ਜਾਣੀ ਬਹੁਤ ਆ, ਚਲੋ ਪਹਿਲਾਂ ਨਾਲੋਂ ਘੱਟ ਆ। ਉਦੋਂ ਜਦੋਂ ਤੁਸੀਂ ਸਾਂਭ ਸੰਭਾਲ ਇਹਨਾਂ ਦੀ ਕੀਤੀ, ਫਿਰ ਕੋਈ ਪ੍ਰੋਬਲਮ ਤਾਂ ਨਹੀਂ ਆਈ ਐਤਕੀ?
ਕੋਈ ਪ੍ਰੋਬਲਮ ਨਾ, 1% ਦੀ ਵੀ ਨਹੀਂ। ਇੱਕ ਵਾਰੀ ਇੱਕ ਮੱਝ ਨੂੰ ਬੁਖਾਰ ਹੋਇਆ ਸੀ, ਕੋਈ ਪ੍ਰੋਬਲਮ ਨਹੀਂ ਆਈ ਹਜੇ ਤੱਕ।
ਠੀਕ ਆ। ਇਹਨਾਂ ਦੀ ਪੂਰੀ ਸਹੂਲਤਾਂ ਨਾਲ?
ਪੂਰੀ ਸਹੂਲਤ।
ਪੱਖੇ 24 ਘੰਟੇ ਚੱਲਦੇ?
ਪੱਖੇ 24 ਘੰਟੇ। ਪੱਖਾ ਆਏਂ ਆ ਨਾ, ਪੱਖੇ ਨਾਲ ਟੈਂਪਰੇਚਰ ਪਸ਼ੂ ਦਾ ਨਾਰਮਲ ਰਹੂਗਾ, ਪਸ਼ੂ ਨੂੰ ਸਹੀ ਸ਼ਾਮ ਨੂੰ ਫਿਰ ਦੁੱਧ ਚੋਣਾ, ਕੋਈ ਸਮੱਸਿਆ ਨਹੀਂ ਆਉਂਦੀ।
ਤੇ ਜਿਹੜੇ ਅੱਜ ਕੱਲ ਦੇ ਹੁਣ ਕੰਮ ਛੱਡੀ ਜਾਂਦੇ ਆ ਵੀਰ, ਹਨਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਛੱਡਣਾ ਨਹੀਂ ਚਾਹੀਦਾ ਇਹ ਕੰਮ। ਮੁੱਢੋਂ ਮੁੱਢੀ ਕਿੱਤਾ ਆਪਣਾ। ਪਾਤਸ਼ਾਹੀ ਵੀ ਇਹ ਕੰਮ ਹੀ ਕਰਦੇ ਰਹੇ। ਪਸ਼ੂਆਂ ਤੋਂ ਸਟਾਰਟ ਆ, ਕਿੱਤਾ ਕਰੋ।
ਕਿੱਤਾ।
ਗੁਰਬਾਣੀ ਵੀ ਇਹ ਕਹਿੰਦੀ ਆ।
ਗੁਰਬਾਣੀ ਵੀ ਇਹ ਕਹਿੰਦੀ ਆ ਵੀ ਆਪਣੀ ਕਿਰਤ ਕਰੋ, ਆਪਣਾ ਜਿਹੜਾ ਕੰਮ ਆਪਾਂ ਨੂੰ ਜੱਦੀ ਪੁਸ਼ਤੀ ਗੁਰੂਆਂ ਵੇਲੇ ਤੋਂ ਆ, ਉਹਦੇ ਨਾਲ ਜ਼ਰੂਰ ਜੁੜੇ ਰਹੋ ਤਾਂ ਆਪਾਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਵਾਂਗੇ। ਖੇਤੀ ਦੇ ਨਾਲ ਨਾਲ ਆਪਾਂ ਨੂੰ ਐਦਾਂ ਦੇ ਸਹਾਇਕ ਧੰਦੇ ਵੀ ਅਪਣਾਉਣੇ ਪੈਣਗੇ।
ਵੱਧ ਜ਼ਮੀਨ ਠੇਕੇ ਤੇ ਰੱਖਣ ਨਾਲੋਂ ਦੋ ਮੱਝਾਂ ਰੱਖਣੀਆਂ ਘਰੇ ਸਭ ਤੋਂ ਬੈਸਟ ਆ।
ਸਹੀ ਗੱਲ ਆ। ਜਿਵੇਂ ਅੱਜ ਕੱਲ ਰੇਟ ਵੇਖ ਲਓ, 80 ਤੋਂ ਪਲੱਸ ਹੋਇਆ ਪਿਆ।
ਪਲੱਸ ਹੋਇਆ ਪਿਆ। ਦੋ ਮੱਝਾਂ ਪਾਲੀਆਂ ਹੋਣ ਘਰੇ, ਨਾਲੇ ਬੱਚੇ ਘਰੇ ਦੁੱਧ ਰੱਜ ਕੇ ਪੀਂਦੇ ਆ, ਨਾਲੇ ਪੈਸਾ ਵਧੀਆ।
ਇਦਾਂ ਦੇ ਨੌਜਵਾਨਾਂ ਦੀ ਜ਼ਰੂਰ ਸਪੋਰਟ ਕਰਿਆ ਕਰੋ। ਜਿਹੜੇ ਕਹਿੰਦੇ ਆ ਉਹ ਕਹਿੰਦੇ ਹੀ ਰਹਿੰਦੇ ਆ, ਪਰ ਉਹਨਾਂ ਤੋਂ ਕਈ ਗੱਲਾਂ ਸਿੱਖਣ ਨੂੰ ਮਿਲਦੀਆਂ। ਜਿਵੇਂ ਕਿ ਮੈਂ ਵੀ ਨਵਾਂ ਨਵਾਂ ਕੰਮ ਕੀਤਾ ਤੇ ਇਹ ਵੀਰ ਨੂੰ 12 ਸਾਲ ਹੋ ਗਏ ਆ ਕੰਮ ਕਰਦੇ ਨੂੰ। ਦੁਨੀਆ ਅਕਸਰ ਇਹੀ ਗੱਲਾਂ ਕਹਿੰਦੀ ਰਹਿੰਦੀ ਆ, ਲੱਤਾਂ ਖਿੱਚਦੀ ਰਹਿੰਦੀ ਆ, ਪਰ ਆਪਾਂ ਜੀ ਜਾਨ ਨਾਲ ਆਪਣਾ ਕੰਮ ਕਰਨਾ।
ਕਦੇ ਨਾ ਸੁਣੋ, ਨੀਵੀਂ ਪਾ ਕੇ ਤੁਰੇ ਆਓ ਜੀ, ਆਪਦੀ ਮੰਜ਼ਿਲਾਂ ਨੂੰ ਵਧਦੇ ਤੁਰੇ ਜਾਓ, ਪਰ ਕਿਸੇ ਦੀ ਨਾ ਸੁਣੋ।
ਲੋਕਾਂ ਦੀ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ।
ਕੋਈ ਪਰਵਾਹ ਨਹੀਂ ਕਰਨੀ।
ਦੱਬ ਕੇ ਮਿਹਨਤ ਕਰੋ।
ਲੋਕੀ ਤਾਂ ਬਹੁਤ ਕੁਝ ਕਹਿੰਦੇ ਆ, ਗੋਹਾ ਸੁੱਟਦੇ ਫਿਰਦੇ ਆ, ਇਹਨਾਂ ਚੋਂ ਮੁਸ਼ਕ ਮਾਰਦਾ। ਆਪਾਂ ਆਪਦੀ ਕਮਾਈ ਕਰਦੇ ਆ, ਕਿਸੇ ਨੇ ਕੀ ਮੁਸ਼ਕ ਤੋਂ ਲੈਣਾ।
ਨਾਲੇ ਆਪਣਾ ਕਿਰਤ ਦਾ ਕੰਮ ਆ, ਹੱਥੀਂ ਮਿਹਨਤ ਕਿਸੇ ਨੂੰ ਆਪਾਂ ਠੱਗੀ ਚੋਰੀ ਤਾਂ ਨਹੀਂ ਨਾ ਕਰਦੇ।
ਮਿਹਨਤ ਕਰਕੇ ਆ। 10,000 ਤੇ ਆਪਾਂ ਕਿਸੇ ਤੇ ਲੱਗਾਂਗੇ, ਸਵੇਰ ਅਗਲਾ 7 ਵਜੇ ਸੱਦ ਲੈਂਦਾ, ਸ਼ਾਮ ਨੂੰ 8 ਵਜੇ ਛੱਡਦਾ।
ਸਹੀ ਹੈ।
ਠੀਕ ਆ, ਇੱਥੇ ਸਵੇਰ 2-3 ਘੰਟੇ ਕੰਮ ਕਰੋ, ਸ਼ਾਮ ਨੂੰ 2-3 ਘੰਟੇ ਕਰੋ, ਪੈਸਾ ਕਮਾਓ, ਘਰ ਦਾ ਘਰੇ, ਆਪਦੇ ਪਰਿਵਾਰ 'ਚ ਬੈਠੇ। ਇੱਕ ਬੇਨਤੀ ਆ ਨੌਜਵਾਨਾਂ ਲਈ ਜਿਹੜੇ ਨੌਜਵਾਨ ਨਸ਼ੇ ਪੱਤਾ ਕਰਦੇ ਆ, ਉਹਨਾਂ ਨੂੰ ਬੇਨਤੀ ਆ ਵੀ ਵੀਰੇ ਇਹ ਕੰਮਾਂ 'ਚ ਕੁਝ ਨਹੀਂ ਪਿਆ, ਜ਼ਿੰਦਗੀ ਖਰਾਬ ਕਰ ਲੈਂਦੇ ਆ ਮਿਹਨਤ ਵੱਲ ਧਿਆਨ ਦਿਓ ਇੱਕ ਵਾਰੀ ਪਸ਼ੂ ਰੱਖ ਕੇ ਤਾਂ ਵੇਖੋ ਕਰਕੇ ਵੇਖ, ਜੇ ਤੁਹਾਨੂੰ ਘਾਟਾ ਦੇ ਗਏ ਤਾਂ ਅਸੀਂ ਬੈਠੇ, ਕਦੇ ਘਾਟਾ ਨਹੀਂ ਦਿੰਦਾ।
ਜੀ, ਜੀ। ਜੀ।
ਵਧੀਆ ਸਕੂਨ, ਰਾਤ ਨੂੰ ਸੰਤੁਸ਼ਟੀ ਦੀ ਨੀਂਦ ਨਾਲ ਸੌਂਦੇ ਆ, ਦੀ ਨੀਂਦ ਆਉਂਦੀ ਆ।
ਵੀ ਸਵੇਰ ਉੱਠਣਾ, ਫੇਰ ਪਸ਼ੂਆਂ 'ਚ ਜਾਣਾ ਹਨਾ, ਜੀ ਲੱਗਦਾ, ਮਨ ਲੱਗਦਾ,
ਫੇਰ ਟੈਨਸ਼ਨ ਫਰੀ ਆ, ਕਿਸੇ ਦੀ ਕੋਈ ਟੈਨਸ਼ਨ ਨਹੀਂ, ਜਮਾ ਟੈਨਸ਼ਨ ਫਰੀ ਹੋ ਕੇ
ਕਰੋ ਆਪਣਾ ਕੰਮ ਕਰੋ, ਜ਼ਿੰਦਗੀ ਇੱਕ ਮਿਲੀ ਆ, ਕਿਸੇ ਵੀ ਖਿੱਤੇ 'ਚ ਕੰਮ ਕਰੋ, ਕਿਰਤ ਮਿਹਨਤ ਆਪਣੀ ਤਸੱਲੀ ਨਾਲ ਮਿਹਨਤ ਕਰੋ, ਰੱਬ ਇੱਕ ਦਿਨ ਫਲ ਜ਼ਰੂਰ ਲਾਉਂਦਾ।
ਫਲ ਜ਼ਰੂਰ ਲਾਉਂਦਾ।
ਵੀਰ ਨੇ ਬਈ ਸਮਾਂ ਕੱਢਿਆ ਤੇ ਅੱਜ ਵਾਲਾ ਪੋਡਕਾਸਟ ਜ਼ਰੂਰ ਕਮੈਂਟ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ, ਇਹਦੇ ਨਾਲ ਸਾਡਾ ਵੀ ਹੌਸਲਾ ਵੱਧਦਾ, ਵੀਰ ਦਾ ਵੀ ਹੌਸਲਾ ਵਧੂਗਾ। ਤੇ ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।